ਸਾਰੰਗ ਮਹੱਲਾ ਪੰਜਵਾਂ ਚਉਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਤਿਗੁਰ ਮੂਰਤਿ ਕੋ ਬਲ ਜਾਉ, ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ ਸਫਲ ਦਰਸ਼ਨ ਕਤ ਪਾਉ। ਰਹਾਉ। ਅਨਾਥਾਂ ਕੋ ਨਾਥ ਸਰਬ ਪ੍ਰਤਿਪਾਲਕ ਭਗਤ ਵਛਲ ਹਰਿ ਨਾਉ। ਜਾ ਕੋ ਕੋਇ ਨ ਰਾਖੇ ਪ੍ਰਾਣੀ ਤਿਸ ਤੂੰ ਦੇਹਿ ਅਸਰਾਉ। ਨਿਧਰਿਆ ਧਰ ਨਿਗਤਿਆ ਗਤ ਦਿਥਾਵਿਆ ਤੂੰ ਥਾਉ। ਦਹਿ ਦਿਸ ਜਾਉ ਤਹਾਂ ਤੂੰ ਸੰਗੇ ਤੇਰੀ ਕੀਰਤ ਕਰਮ ਕਮਾਊ। ਏਕਸ ਤੇ ਲਾਖ ਲਾਖ ਤੇ ਏਕਾ ਤੇਰੀ ਗਤ ਮਿਤ ਕਹਿ ਨ ਸਕਉ। ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਏ ਸਭ ਤੇਰੋ ਖੇਲ ਦਿਖਾਊ। ਸਾਧਨ ਕਾ ਸੰਗ ਸਾਧ ਸਿਉ ਗੋਸ਼ਟ ਹਰਿ ਸਾਧਨ ਸਿਉ ਲਿਵ ਲਾਉ। ਜਨ ਨਾਨਕ ਪਾਇਆ ਹੈ ਗੁਰਮਤਿ ਹਰਿ ਦੇਹ ਦਰਸ ਮਨ ਚਾਉ। ਸਾਰੰਗ ਮਹੱਲਾ ਪੰਜਵਾਂ। ਹਰਿ ਜੀਉ ਅੰਤਰ ਜਾਮੀ ਜਾਨ ਕਰਤ ਬੁਰਾਈ ਮਾਨੁਖ ਤੇ ਛਪਾਈ। ਸਾਖੀ ਭੂਤ ਭੁਆਨ। ਰਹਾਉ। ਬੈਸਨੋ ਨਾਮ ਕਰਤ ਖਟ ਕਰਮਾ ਅੰਤਰ ਲੋਭ ਜੁਠਾਨ। ਸੰਤ ਸਭਾ ਕੀ ਨਿੰਦਾ ਕਰਤੇ ਡੂਬੇ ਸਭ ਅਗਿਆਨ। ਕਰੇ ਸੋਮ ਪਾਕ ਹਿਰੇ ਪਰ ਦਰਭਾ ਅੰਤਰ ਝੂਠ ਗੁਮਾਨ। ਸ਼ਾਸਤਰ ਵੇਦ ਕੀ ਬਿਧ ਨਹੀਂ ਜਾਣੇ ਵਿਆਪੇ ਮਨ ਕੇ ਮਾਨ। ਸੰਧਿਆ ਕਾਲ ਕਰੇ ਸਭ ਵਰਤਾ ਜਿਉ ਸਫਰੀ ਦੁਫਾਨ। ਪ੍ਰਭੂ ਭੁਲਾਏ ਉੱਜੜ ਪਾਏ ਨਿਹਫਲ ਸਭ ਕਰਮਾਨ। ਸੋ ਗਿਆਨੀ ਸੋ ਵੈਸਨੋ ਪੜਿਆ ਜਿਸ ਕਰੀ ਕਿਰਪਾ ਭਗਵਾਨ। ਉਨ ਸਤਿਗੁਰ ਸੇਵ ਪਰਮ ਪਦ ਪਾਇਆ ਉਧਰਿਆ ਸਗਲ ਬਿਸਵਾਨ। ਕਿਆ ਹਮ ਕਥੇ ਕਿਛ ਕਥ ਨਹੀਂ ਜਾਣੈ ਪ੍ਰਭ ਭਾਵੇ ਤਿਵੈ ਬੁਲਾਨ। ਸਾਧ ਸੰਗਤ ਕੀ ਧੂਰ ਇਕ ਮਾਂਗੋ ਜਨ ਨਾਨਕ ਭਇ ਪਇਓ ਸਰਾਨ। ਸਾਰੰਗ ਮਹੱਲਾ ਪੰਜਵਾਂ। ਅਬ ਮੋਰੇ ਅਬ ਮੋਰੋ ਨਾਚਨੋ ਰਹੋ ਲਾਲ ਰੰਗੀਲਾ ਸਹਿਜੇ ਪਾਇਓ ਸਤਿਗੁਰ ਬਚਨ ਲਹੋ। ਰਹਾਉ। ਕੁਆਰ ਕੰਨਿਆ ਜੈਸੇ ਸੰਗ ਸਹੇਰੀ ਪ੍ਰਿਏ ਬਚਨ ਉਪਹਾਸ ਕਹੋ। ਜੋ ਸੁਰਜਨ ਗ੍ਰਹਿ ਭੀਤਰ ਆਇਓ ਤਬ ਮੁਖ ਕਾਜ ਲਜੋ। ਜਿਉ ਕਨਿਕੋ ਕੋਠਾਰੀ ਚੜਿਓ ਕਬਰੋ ਹੋਤ ਫਿਰੋ ਜਬ ਤੇ। ਸੁਧ ਭਏ ਹੈ ਬਾਰੈ ਤਬ ਤੇ ਥਾਨ ਥਿਰੋ। ਜੋ ਦਿਨ ਰੈਨ ਤੋ ਲੋ ਬਾਜਿਓ ਮੂਰਤ ਘਰੀ ਪਲੋ ਬਜਾਵਨ ਹਾਰੋ ਊਠ ਸਿਧਾਰਿਓ ਤਬ ਫਿਰ ਬਾਜ ਨ ਭਇਓ। ਜੈਸੇ ਕੁੰਭ ਉਦਕ ਪੂਰਾਨਿਓ ਤਬ ਉਹ ਭਿੰਨ ਦ੍ਰਿਸ਼ਟੋ। ਕਹੋ ਨਾਨਕ ਕੁੰਭ ਜਲੇ ਮਹਿ ਡਾਰਿਓ ਅੰਬੇ ਅੰਬ ਮਿਲ ਮਿਲੋ।
ਸਾਰੰਗ ਮਹੱਲਾ ਪੰਜਵਾਂ। ਅਬ ਪੂਛੇ ਕਿਆ ਕਹਾ। ਲੈਨੋ ਨਾਮ ਅੰਮ੍ਰਿਤ ਰਸ ਨੀਕੋ ਬਾਵਰ ਬਿਖ ਸਿਉ ਗਹਿ ਰਹਾ। ਰਹਾਉ। ਦੁਰਲਭ ਜਨਮ ਚਿਰੰਕਾਲ ਪਾਇਓ ਜਾਤੋ ਕਉਡੀ ਬਦਲਹਾ। ਕਾਥੂਰੀ ਕੋ ਗਾਹਕ ਆਇਓ ਲਾਦਿਓ ਕਾਲਰ ਬਿਰਖ ਜਿਹਵਾ। ਆਇਓ ਲਾਭ ਲਾਭਨ ਕੇ ਤਾਈ ਮੋਹਨ ਠਗੌਰੀ ਸਿਉ ਉਲਝ ਪਹਾ। ਕਾਚ ਬਾਦਰੇ ਲਾਲ ਖੋਈ ਹੈ ਫਿਰ ਇਹੋ ਅਉਸਰ ਕਦ ਲਹਾ। ਸਗਲ ਅਪਰਾਧ ਏਕ ਗੁਣ ਨਾਹੀ ਠਾਕੁਰ ਛੋਡੇ ਦਾਸ ਭਜਾ। ਆਈ ਮਸਟ ਜੜਾਵਤ ਕੀ ਨਿਆਈ ਆਈ ਮਸਟ ਜੜਵਤ ਕੀ ਨਿਆਈ ਜਿਉ ਤਸਕਰ ਦਰ ਸਾਨਿਹਾ। ਆਨ ਉਪਾਵ ਨ ਕੋਊ ਸੂਝੇ ਹਰਿ ਦਾਸਾ ਸਰਣੀ ਪਰ ਰਹਾ। ਕਹੋ ਨਾਨਕ ਤਬ ਹੀ ਮਨ ਛੂਟੀਏ ਜਿਉ ਸਗਲੇ ਔਗਣ ਮੇਟ ਧਰਾ। ਸਾਰੰਗ ਮਹੱਲਾ ਪੰਜਵਾਂ। ਮਾਈ ਧੀਰ ਰਹੀ ਪ੍ਰਿਏ ਬਹੁਤ ਬਿਰਹਾਗਿਓ। ਅਨਿਕ ਭਾਂਤ ਅਨੂਪ ਰੰਗ ਰੇ ਤਿਨ ਸਿਉ ਰੂਚੇ ਨ ਲਾਗਿਓ। ਰਹਾਉ। ਨਿਸ ਬਾਸਰ ਪ੍ਰਿਏ ਪ੍ਰਿਏ ਮੁਖ ਟੇਰੂ ਨੀਂਦ ਪਲਕ ਨਹੀਂ ਜਾਗਿਓ। ਹਾਰ ਕਜਰ ਬਸਤਰ ਅਨਿਕ ਸ਼ਿੰਗਾਰ ਰੇ ਬਿਨ ਪਿਰ ਸਭੇ ਬਿਖ ਲਾਗਿਓ। ਪੁੱਛੋ ਪੁੱਛੋ ਦੀਨ ਭਾਂਤ ਕਰ ਕੋਊ ਕਹੇ ਪ੍ਰਿਏ ਦਿਸਾਂਗਿਓ। ਹਿਉ ਦਿਉ ਸਭ ਬਨ ਧਨ ਅਰਪਿਓ ਸੀਸ ਚਰਨ ਪਰ ਰਾਖਿਓ। ਚਰਨ ਬੰਦਨ ਅਮੋਲ ਦਾਸਰੋ ਦੇਉ ਸਾਧ ਸੰਗਤ ਅਰ ਦਾਗਿਓ। ਕਰੋ ਕਿਰਪਾ ਮੋਹਿ ਪ੍ਰਭੂ ਮਿਲਾਵੋ ਨਿਮਖ ਦਰਸ ਭਿਖਾਗਿਓ। ਦ੍ਰਿਸ਼ਟ ਭਈ ਤਬ ਭੀਤਰ ਆਇਓ ਮੇਰਾ ਮਨ ਅਨਦਿਨ ਸੀਤਲਾਗਿਓ। ਕਹੋ ਨਾਨਕ ਰਸ ਮੰਗਲ ਗਾਏ ਸ਼ਬਦ ਅਨਾਹਦ ਬਾਜਿਓ। ਸਾਰੰਗ ਮਹੱਲਾ ਪੰਜਵਾਂ। ਮਾਈ ਸਤ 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 ਹਰ ਸਤ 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 ਸਾਧਾ। ਬਚਨ ਗੁਰੂ ਜੋ ਪੂਰੇ ਕਹਿਓ ਮੈਂ ਛੀਕ ਗਾਂਠੜੀ ਬਾਧਾ। ਰਹਾਉ। ਨਿਸ ਬਾਸਰ ਨਖਿਅਤਰ ਬਿਨਾਸੀ ਰਵ ਸਸੀਅਰ ਬਿਨਾਦਾ। ਗਿਰ ਬਸੂਧਾ ਜਲ ਪਵਨ ਜਾਇਵਗਾ ਇਕ ਸਾਧ ਬਚਨ ਅਟਲਾਦਾ। ਅੰਡ ਬਿਨਾਸੀ ਜੇਰ ਬਿਨਾਸੀ ਉਤਭੁਜ ਸੇਤ ਬਿਨਾਦਾ। ਚਾਰ ਬਿਨਾਸੀ ਖਟੇ ਬਿਨਾਸੀ ਇਕ ਸਾਧ ਬਚਨ ਨਹਿ ਚਲਾਦਾ। ਰਾਜ ਬਿਨਾਸੀ ਤਾਮ ਬਿਨਾਸੀ ਸਾਤਕ ਭੀ ਬਿਨਾਦਾ। ਦ੍ਰਿਸ਼ਟਮਾਨ ਹੈ ਸਗਲ ਬਿਨਾਸੀ ਇਕ ਸਾਧ ਬਚਨ ਅਗਾਧਾ। ਆਪੇ ਆਪ ਆਪ ਹੀ ਆਪੇ ਸਭ ਆਪਨ ਖੇਲ ਦਿਖਾਦਾ। ਪਾਇਓ ਨ ਜਾਈ ਕਹੀ ਭਾਂਤ ਰੇ ਪ੍ਰਭ ਨਾਨਕ ਗੁਰ ਮਿਲ ਲਾਧਾ। ਸਾਰੰਗ ਮਹੱਲਾ ਪੰਜਵਾਂ। ਮੇਰੇ ਮਨ ਬਾਸਿਗੋ ਬੋ ਮੇਰੇ ਮਨ ਬਾਸੀਵੋ ਗੁਰ ਗੋਬਿੰਦ। ਜਹਾਂ ਸਿਮਰਨ ਭਇਓ ਹੈ ਠਾਕੁਰ, ਤਹਾਂ ਨਗਰ ਸੁਖ ਅਨੰਦ। ਰਹਾਉ। ਜਹਾਂ ਬੀਸਰੇ ਠਾਕੁਰ ਪਿਆਰੋ, ਤਹਾਂ ਦੂਖ ਸਭ ਆਪਦ। ਜਹ ਗੁਣ ਗਾਏ ਅਨੰਦ ਮੰਗਲ ਰੂਪ, ਤਹਾਂ ਸਦਾ ਸੁਖ ਸੰਪਦ। ਜਹਾਂ ਸਰਵਨ ਹਰਿ ਕਥਾ ਨ ਸੁਣੀਏ, ਤਹ ਮਹਾ ਭਿਆਨ ਉਦਿਆਨੰਦ। ਜਹਾਂ ਸਰਵਨ ਹਰਿ ਕਥਾ ਨ ਸੁਣੀਏ, ਤਹ ਮਹਾ ਭਿਆਨ ਉਦਿਆਨੰਦ। ਜਹਾਂ ਕੀਰਤਨ ਸਾਧ ਸੰਗਤ ਰਸ, ਤਹ ਸਗਨ ਬਾਸ ਫਲਾਨੰਦ। ਬਿਨ ਸਿਮਰਨ ਕੋਟ ਬਰਖ ਜੀਵੇ, ਸਗਲੀ ਔਧ ਬਿਰਥਾਨੰਦ। ਏਕ ਨਿਮਖ ਗੋਬਿੰਦ ਭਜਨ ਕਰ, ਤਉ ਸਦਾ ਸਦਾ ਜੀਵਾਨੰਦ। ਸਰਨ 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 ਪ੍ਰਭ ਪਾਵੋ, ਦੀਜੇ ਸਾਧ ਸੰਗਤ ਕਿਰਪਾਨੰਦ। ਨਾਨਕ ਪੂਰ ਰਹਿਓ ਹੈ ਸਰਬ ਮੈਂ ਸਗਲ ਗੁਣਾ ਬਿਦ ਜਾਣਦ। ਸਾਰੰਗ ਸਾਰਗ ਮਹੱਲਾ ਪੰਜਵਾਂ। ਅਬ ਮੋਹਿ ਰਾਮ ਭਰੋਸਿਓ ਪਾਏ, ਜੋ ਜੋ ਸ਼ਰਨ ਪਰਿਓ ਕਰੁਣਾਨਿਧ, ਤੇ ਤੇ ਭਵੇ ਤਰਾਏ। ਰਹਾਉ। ਸੁਖ ਸੋਇਓ ਅਰ ਸਹਿਜ ਸਮਾਇਓ, ਸਹਸਾ ਗੁਰੇ ਗਵਾਏ। ਜੋ ਚਾਹਤ ਸੋਈ ਹਰਿ ਕੀਓ, ਮਨ ਬਾਂਛਤ ਫਲ ਪਾਏ। ਹਿਰਦੇ ਜਪੋ ਨੇਤਰ ਧਿਆਨ ਲਾਵੋ, ਸ਼ਰਵਣੀ ਕਥਾ ਸੁਨਾਏ। ਚਰਣੀ ਚਲੋ ਮਾਰਗ ਠਾਕੁਰ ਕੈ, ਰਸਨਾ ਹਰਿ ਗੁਣ ਗਾਏ। ਦੇਖਿਓ ਦ੍ਰਿਸ਼ਟ ਸਰਬ ਮੰਗਲ ਰੂਪ, ਉਲਟੀ ਸੰਤ ਕਰਾਏ। ਪਾਇਓ ਲਾਲ ਅਮੋਲ ਨਾਮ ਹਰਿ, ਛੋਡ ਨ ਕਤਹੂ ਜਾਏ। ਕਵਣ ਉਪਮਾ ਕਵਣ ਬਢਾਈ, ਕਿਆ ਗੁਣ ਕਹੋ ਰਿਝਾਏ। ਹੋਤ ਕਿਰਪਾਲ ਦੀਨ ਦਇਆ ਪ੍ਰਭ, ਜਨ ਨਾਨਕ ਦਾਸ ਦਸਾਏ। ਸਾਰੰਗ ਮਹੱਲਾ ਪੰਜਵਾਂ। ਓਏ ਸੁਖ ਕਾ ਸਿਉ ਸਰਨ ਓਏ ਸੁਖ ਕਾ ਸਿਉ ਬਰਨ ਸੁਨਾਵ ਸੁਨਾਵਤ, ਆਨੰਦ ਬਿਨੋਦ ਪੇਖ ਪ੍ਰਭ ਦਰਸ਼ਨ, ਮਨ ਮੰਗਲ ਗੁਣ ਗਾਵਤ। ਰਹਾਉ। ਬਿਸਮ ਭਈ ਪੇਖ ਬਿਸਮਾਦੀ, ਪੂਰ ਰਹੇ ਕਿਰਪਾਵਤ। ਪੀਓ ਅੰਮ੍ਰਿਤ ਨਾਮ ਅਮੋਲਕ, ਜਿਉ ਚਾਖ ਗੁੰਗਾ ਮੁਸਕਾਵਤ। ਜੈਸੇ ਪਵਨ ਬੰਦ ਕਰ ਰਾਖਿਓ, ਬੂਝ ਨ ਆਵਤ ਜਾਵਤ। ਜਾ ਕੋ ਹਿਰਦੇ ਪ੍ਰਗਾਸ ਭਇਓ ਹਰਿ, ਊਹਾ ਕੀ ਕਹੀ ਨ ਜਾਏ ਕਹਾਵਤ।
ਆਨ ਉਪਾਵ ਜੇਤੇ ਕਿਛ ਕਹੀਏ ਤੇਤੇ ਸੀਖੇ ਪਾਵਤ। ਅਚਿੰਤ ਲਾਲ ਗ੍ਰਹਿ ਭੀਤਰ ਪ੍ਰਗਟਿਓ ਅਗੰਮ ਜੈਸੇ ਪਰਖਾਵਤ। ਨਿਰਗੁਣ ਨਿਰੰਕਾਰ ਅਬਿਨਾਸੀ ਅਤੁੱਲੋ ਤੁਲਿਓ ਨ ਜਾਵਤ। ਕਹੋ ਨਾਨਕ ਅਜਰ ਜਿਨ ਜਰਿਆ ਤਿਸ ਹੀ ਕੋ ਬਨ ਆਵਤ। ਸਾਰੰਗ ਮਹਲਾ ਪੰਜਵਾਂ। ਬਿਖੈ ਦਿਨ ਰੈਨ ਇਵ ਹੀ ਗੁਦਾਰੇ। ਗੋਬਿੰਦ ਨ ਭਜੇ ਅਹੰ ਬੁੱਧ ਮਾਤਾ ਜਨਮ ਜੂਏ ਜਿਉ ਹਾਰੇ। ਰਹਾਉ। ਨਾਮ ਅਮੋਲਾ ਪ੍ਰੀਤ ਨ ਤਿਸ ਸਿਉ ਪਰ ਨਿੰਦਾ ਹਿਤਕਾਰੇ। ਛਾਪਰ ਬਾਂਧ ਸਵਾਰੇ ਤ੍ਰਿਣ ਕੋ ਦੁਆਰੇ ਪਾਵਕ ਜਾਰੇ। ਕਾਲਰ ਪੋਟ ਉਠਾਵੇ ਮੁੰਡੈ ਅੰਮ੍ਰਿਤ ਮਨ ਤੇ ਡਾਰੇ। ਉਡੇ ਬਸਤਰ ਕਾਜਰ ਮਹਿ ਪਰਿਆ ਬਹੁਰ ਬਹੁਰ ਫਿਰ ਝਾਰੇ। ਕਾਟੇ ਭੇਡ ਡਾਲ ਪਰ ਠਾਢੋ ਖਾਏ ਖਾਏ ਮੁਸਕਾਰੇ। ਗਿਰਿਓ ਜਾਏ ਰਸਾਤਲ ਪਰਿਓ ਛਿਟੀ ਛਿਟੀ ਸਿਰ ਭਾਰੇ। ਨਿਰਵੈਰੇ ਸੰਗ ਵੈਰ ਰਚਾਏ ਪਹੁੰਚ ਨ ਸਕੇ ਗਵਾਰੇ। ਕਹੋ ਨਾਨਕ ਸੰਤਨ ਕਾ ਰਾਖਾ ਪਾਰਬ੍ਰਹਮ ਨਿਰੰਕਾਰੇ। ਸਾਰੰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਪਰਮਤ ਨ ਜਾਣਿਆ। ਏਕ ਸੁਧਾਖਰ ਜਾ ਕੇ ਹਿਰਦੇ ਵਸਿਆ ਤਿਨ ਬੇਦੈ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਏ ਤੇਤਾ ਲੋਕ ਪਚਾਰਾ। ਜੋ ਲਉ ਹਿਰਦੇ ਨਹੀਂ ਪਰਗਾਸਾ ਤਉ ਲਉ ਅੰਧ ਅੰਧਾਰਾ। ਜੈਸੇ ਧਰਤੀ ਸਾਦੇ ਬਹੁ ਬਿਧ ਬਿਨ ਬੀਜੇ ਨਹੀਂ ਜਾਮੇ। ਰਾਮ ਨਾਮ ਬਿਨ ਮੁਕਤ ਨ ਹੋਈਐ ਤੂਟੇ ਨਾਹੀ ਅਭਿਮਾਨੇ। ਨੀਰ ਬਿਲੋਏ ਅਤਿ ਸਰਮ ਪਾਵੇ ਨੈਣੁ ਕੈਸੇ ਰੀਸੇ। ਬਿਨ ਗੁਰ ਭੇਟੇ ਮੁਕਤ ਨ ਕਾਹੂ ਮਿਲਤ ਨਹੀਂ ਜਗਦੀਸੇ। ਖੋਜਤ ਖੋਜਤ ਇਹ ਵਿਚਾਰਿਓ ਸਰਬ ਸੁਖਾ ਹਰਿ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ ਜਾ ਕੇ ਲੇਖ ਮਥਾਮਾ। ਸਾਰੰਗ ਮਹੱਲਾ ਪੰਜਵਾਂ। ਅਨਦਿਨ ਰਾਮ ਕੇ ਗੁਣ ਕਹੀਏ ਸਗਲ ਪਦਾਰਥ ਸਰਬ ਸੂਖ ਸਿਧ ਮਨ ਬਾਂਛਤ ਫਲ ਲਹੀਏ। ਰਹਾਉ। ਆਵਤ ਸੰਤ ਪ੍ਰਾਨ ਸੁਖ ਦਾਤੇ ਸਿਮਰੈ ਪ੍ਰਭ ਅਬਿਨਾਸੀ। ਅਨਾਥੈ ਨਾਥ ਦੀਨ ਦੁਖ ਭੰਜਨ ਪੂਰ ਰਹਿਓ ਘਟ ਵਾਸੀ। ਗਾਵਤ ਸੁਨਤ ਸੁਨਾਵਤ ਸਰਧਾ ਹਰਿ ਰਸ ਪੀ ਵਡਭਾਗੇ। ਕਲ ਕਲੇਸ਼ ਮਿਟੇ ਸਭ ਤਨ ਤੇ ਰਾਮ ਨਾਮ ਲਿਵ ਜਾਗੇ। ਕਾਮ ਕ੍ਰੋਧ ਝੂਠ ਤਜ ਨਿੰਦਾ ਹਰਿ ਸਿਮਰਨ ਬੰਧਨ ਤੂਟੇ। ਮੋਹ ਮਗਨ ਅਹੰਗ ਅੰਧ ਮਮਤਾ ਗੁਰ ਕਿਰਪਾ ਤੇ ਛੂਟੇ। ਤੂੰ ਸਮਰੱਥ ਪਾਰਬ੍ਰਹਮ ਸੁਆਮੀ ਕਰ ਕਿਰਪਾ ਜਨ ਤੇਰਾ। ਪੂਰ ਰਹਿਓ ਸਰਬ ਮਹਿ ਠਾਕੁਰ ਨਾਨਕ ਸੋ ਪ੍ਰਭ ਨੇਰਾ। ਸਾਰੰਗ ਮਹੱਲਾ ਪੰਜਵਾਂ। ਬਲਿਹਾਰੀ ਗੁਰਦੇਵ ਚਰਨ ਜਾ ਕੇ ਸੰਗ ਪਾਰਬ੍ਰਹਮ ਧਿਆਈਏ ਉਪਦੇਸ਼ ਹਮਾਰੀ ਗਤ ਕਰਨ। ਰਹਾਉ।
ਦੂਖ ਰੋਗ ਭੈ ਸਗਲ ਬਿਨਾਸੇ, ਜੋ ਆਵੇ ਹਰਿ ਸੰਤ ਸਰਨ। ਆਪ ਜਪੇ ਅਵਰੈ ਨਾਮ ਜਪਾਵੇ ਵੱਡ ਸਮਰੱਥ ਤਾਰਨ ਤਰਨ। ਜਾ ਕੋ ਮੰਤਰ ਉਤਾਰੇ ਸਹਸਾ ਊਣੇ ਕਉ ਸੁਭਰ ਭਰਨ। ਹਰਿ ਦਾਸਨ ਕੀ ਆਗਿਆ ਮਾਨਤ ਤੇ ਨਾਹੀ ਫੁਨ ਗਰਭ ਪਰਨ। ਭਗਤਨ ਕੀ ਟਹਿਲ ਕਮਾਵਤ ਗਾਵਤ ਦੁਖ ਕਾਟੇ ਤਾ ਕੇ ਜਨਮ ਮਰਨ। ਜਾ ਕੋ ਭਇਓ ਕਿਰਪਾਲ ਬੀਠਲਾ ਤਿਨ ਹਰਿ ਹਰਿ ਅਜਰ ਜਰਨ। ਹਰਿ ਰਸੇ ਅਘਾਨੇ ਸਹਿਜ ਸਮਾਨੇ ਮੁਖ ਤੇ ਨਾਹੀ ਜਾਤ ਬਰਨ। ਗੁਰ ਪ੍ਰਸਾਦਿ ਨਾਨਕ ਸੰਤੋਖੇ ਨਾਮ ਪ੍ਰਭੂ ਜਪ ਜਪ ਉਧਰਨ। ਸਾਰੰਗ ਮਹਲਾ ਪੰਜਵਾਂ। ਗਾਇਓ ਰੀ ਮੈਂ ਗੁਣ ਨਿਧ ਮੰਗਲ ਗਾਇਓ, ਭਲੇ ਸੰਜੋਗ ਭਲੇ ਦਿਨ ਅਉਸਰ ਜੋ ਗੋਪਾਲ ਰਿਝਾਇਓ। ਰਹਾਉ। ਸੰਤੈ ਚਰਨ ਮੋਰਲੋ ਮਾਥਾ, ਹਮਰੇ ਮਸਤਕ ਸੰਤ ਧਰੇ ਹਾਥਾ। ਸਾਧੇ ਮੰਤਰ ਮੋਰਲੋ ਮਨੁਆ, ਤਾ ਤੇ ਗਤ ਹੋਏ ਤ੍ਰੈ ਗੁਣੀਆਂ। ਭਗਤੈ ਦਰਸ ਦੇਖ ਨੈਣ ਰੰਗਾ, ਲੋਭ ਮੋਹ ਤੂਟੇ ਭਰਮ ਸੰਗਾ। ਕਹੋ ਨਾਨਕ ਸੁਖ ਸਹਿਜ ਅਨੰਦਾ, ਖੋਲ ਭੀਤ ਮਿਲੇ ਪਰਮਾਨੰਦਾ, ਖੋਲ ਭੀਤ ਮਿਲੇ ਪਰਮਾਨੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।